ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਮੰਦਭਾਗੀ ਖਬਰ ਆ ਕਿ ਹੇਮਕੁੰਟ ਸਾਹਿਬ ਵਿਖੇ ਗਲੇਸ਼ੀਅਰ ਡਿੱਗਾ, ਜਿਹਦੇ ਨਾਲ ਕਾਫੀ ਸੰਗਤਾਂ ਥੱਲੇ ਦੱਬੀਆਂ ਗਈਆਂ, ਜਿਹਦੇ ਨਾਲ ਇੱਕ ਜਣੇ ਦੀ ਮੌਤ ਹੋ ਗਈ, ਇੱਕ ਸ਼ਰਧਾਲੂ ਦੀ। ਬਾਕੀ ਸ਼ਰਧਾਲੂ ਕਈ ਥੱਲੇ ਦੱਬੇ ਨੇ, ਜਿਹਦੇ ਵਿੱਚੋਂ ਰਾਹਤ ਕਾਰਜ ਜਿਹੜਾ ਜਾਰੀ ਹੈ ਤੇ ਚਾਰ ਜਣਿਆਂ ਨੂੰ ਹੋਸਪਿਟਲ ਵਿੱਚ ਐਡਮਿਟ ਕਰਾਇਆ ਗਿਆ ਹੈ। ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਹੈ। ਯਾਤਰਾ ਜਿਹੜੀ ਹੈ ਉਹ ਰੋਕ ਦਿੱਤੀ ਗਈ ਆ। ਇਹ ਬੜੀ ਇੱਕ ਗੱਲ ਹੈ ਵੱਖਰੀ ਵੱਖਰੀ ਕਿ ਜੂਨ ਦੇ ਮਹੀਨੇ ਦੇ ਵਿੱਚ ਵੀ ਬਰਫ਼ ਪੈ ਰਹੀ ਹੈ ਉੱਥੇ। ਇਹ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਬਰਫ਼ ਜਿਹੜੀ ਆ ਉਹ ਇਸ ਟਾਈਮ ਵੀ ਪੈ ਰਹੀ ਹੈ। ਇੰਨੀ ਬਰਫ਼ ਪਹਿਲੋਂ ਕਦੇ ਵੀ ਨਹੀਂ ਪਈ ਜੇ ਇਹ ਇਸ ਮਹੀਨੇ ਦੇ ਵਿੱਚ। ਤੇ ਇਹ ਸੰਗਤਾਂ ਜਿਹੜੀਆਂ ਨੇ ਉਹ ਬਹੁਤ ਹੀ ਸੰਭਲ ਸੰਭਲ ਕੇ ਜਾ ਰਹੀਆਂ, ਕਿਉਂਕਿ ਉੱਥੇ ਕਾਫੀ ਡਿੱਗਣ ਦੀਆਂ ਜਿਹੜੀਆਂ ਨੇ ਖਬਰਾਂ ਵੀ ਆ ਰਹੀਆਂ। ਤੇ ਇਹ ਸੰਗਤ ਜਿਹੜੀ ਗਈ ਸੀ, ਇਹਨਾਂ ਦੇ ਵਿੱਚ ਵੀ ਕਈਆਂ ਦੇ ਜਿਹੜੇ ਨੇ ਜਿਵੇਂ ਪੈਰ ਤਿਲਕ ਜਾਂਦੇ ਆ, ਬਰਫ਼ ਜ਼ਿਆਦੀ ਆ, ਉੱਥੋਂ ਤਿਲਕਣਬਾਜ਼ੀ ਕਰਕੇ ਕਈ ਜਣੇ ਸ਼ਰਧਾਲੂ ਜਿਹੜੇ ਡਿੱਗ ਵੀ ਪੈਂਦੇ ਆ। ਸੋ ਅੱਜ ਇਹ ਯਾਤਰਾ ਰੋਕ ਦਿੱਤੀ ਗਈ ਆ। ਜਿਹੜੇ ਵੀ ਸ਼ਰਧਾਲੂ ਹੇਮਕੁੰਟ ਸਾਹਿਬ ਜਾ ਰਹੇ ਸੀ, ਉਹ ਜ਼ਰੂਰ ਧਿਆਨ ਕਰ ਲੈਣ ਕਿ ਯਾਤਰਾ ਰੋਕੀ ਗਈ ਹੈ। ਉਹ ਆਪਣੀ ਯਾਤਰਾ ਨੂੰ ਥੋੜ੍ਹਾ ਡਿਲੇ ਕਰ ਦੇਣ ਤਾਂ ਕਿ ਮੌਸਮ ਠੀਕ ਹੋ ਜੇ, ਉਸ ਤੋਂ ਬਾਅਦ ਜਾਣ। ਮੌਸਮ ਬਹੁਤ ਜ਼ਿਆਦਾ ਖਰਾਬ ਹੈ। ਇਹ ਤੁਸੀਂ ਵੀਡੀਓ ਵਿੱਚ ਵੀ ਵੇਖ ਸਕਦੇ ਹੋ ਕਿ ਹੇਮਕੁੰਟ ਸਾਹਿਬ ਜਿਹੜਾ ਉਹ ਬਰਫ਼ ਵੀ ਬਹੁਤ ਪੈ ਰਹੀ ਹੈ, ਬਾਰਿਸ਼ ਵੀ ਹੋ ਰਹੀ ਆ, ਕਈ ਥਾਂ ਤੇ ਰਸਤੇ ਜਿਹੜੇ ਨੇ ਉਹ ਟੁੱਟੇ ਹੋਏ ਆ ਤੇ ਇੱਕ ਬਰਫ਼ ਜ਼ਿਆਦਾ ਹੋਣ ਕਰਕੇ ਤਿਲਕਣਬਾਜ਼ੀ ਬਹੁਤ ਜ਼ਿਆਦਾ ਉੱਥੇ। ਤੇ 4-5 ਦਿਨ ਪਹਿਲੋਂ ਵੀ ਇੱਕ ਸ਼ਰਧਾਲੂ ਦੀ ਮੌਤ ਹੋਈ ਸੀ। ਉੱਥੇ ਆਕਸੀਜਨ ਦੀ ਬਹੁਤ ਪ੍ਰੋਬਲਮ ਆ ਰਹੀ ਆ। ਜਿਹੜਾ ਇਹ ਯਾਤਰਾ ਰਤੇਖੇੜੇ ਤੋਂ ਗਈ ਸੀ, ਇਹਦੇ ਵਿੱਚ ਵੀ ਕਈ ਸ਼ਰਧਾਲੂਆਂ ਨੂੰ ਜਿਹੜਾ ਆਕਸੀਜਨ ਦੀ ਪ੍ਰੋਬਲਮ ਆਈ ਤੇ ਜਿਹਦੇ ਕਰਕੇ ਕਈਆਂ ਨੂੰ ਉਲਟੀਆਂ ਲੱਗ ਗਈਆਂ, ਜਾਣੀ ਕਿ ਉੱਥੇ ਫਿਰ ਜਿਹੜੀ ਆਕਸੀਜਨ ਦੀ ਘਾਟ ਹੋਣ ਕਰਕੇ ਪ੍ਰੋਬਲਮ ਆ ਜਾਂਦੀ ਆ। ਤੇ ਜਿਵੇਂ ਫਤਿਹਗੜ੍ਹ ਸਾਹਿਬ ਦਾ ਇੱਕ ਨੌਜਵਾਨ ਮੁੰਡਾ ਸੀ, ਉਹਦੀ ਡੈਥ ਹੋ ਗਈ ਆਕਸੀਜਨ ਦੀ ਘਾਟ ਕਰਕੇ। ਹੋਰ ਵੀ ਉੱਥੇ ਕਈਆਂ ਨੂੰ ਇਹ ਪ੍ਰੋਬਲਮਾਂ ਜਿਹੜੀਆਂ ਨੇ ਉੱਥੇ ਆ ਰਹੀਆਂ ਨੇ। ਤੇ ਜਿਨ੍ਹਾਂ ਨੂੰ ਆਕਸੀਜਨ ਦੀ ਜਾਂ ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਆ, ਉਹ ਜਾਣ ਤੋਂ ਜਿਹੜਾ ਉਹ ਸੰਕੋਚ ਹੀ ਕਰੇ, ਉਹ ਨਾ ਹੀ ਜਾਏ। ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਆ ਹੇਮਕੁੰਟ ਸਾਹਿਬ, ਉਹ ਨਾ ਜਾਣ ਫਿਲਹਾਲ, ਤੇ ਰਸਤਾ ਜਿਹੜਾ ਉਹ ਠੀਕ ਹੋ ਲੈਣ ਦੇਣ। ਤੇ ਇਹ ਖਬਰ ਜਿਹੜੀ ਆ ਇਹ ਬਹੁਤ ਮੰਦਭਾਗੀ ਖਬਰ ਆ। ਸੋ ਬੇਨਤੀ ਹੈ ਕਿ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਰਸਤੇ ਵਿੱਚ ਜਿਹੜਾ ਜਾ ਰਿਹਾ ਜਾਂ ਕੋਈ ਜਿਹੜੇ ਜਾਣ ਦੀ ਤਿਆਰੀ ਕਰ ਰਿਹਾ, ਉਹ ਕੋਈ ਇੱਥੇ ਇਹੋ ਜਿਹੇ ਰਸਤੇ ਫਸ ਨਾ ਜਾਏ ਉੱਥੇ, ਕਿਉਂਕਿ ਮੌਸਮ ਖਰਾਬ, ਜਦੋਂ ਮੌਸਮ ਠੀਕ ਹੋ ਜੇ ਫਿਰ ਸੰਗਤਾਂ ਜਿਹੜੀਆਂ ਉਹ ਇਹ ਜਾ ਸਕਦੀਆਂ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਸ਼ਰਧਾਲੂ ਜਿਹੜਾ ਉਹ ਉੱਥੇ ਹਜੇ ਨਾ ਜਾਏ, ਕਿਉਂਕਿ ਉੱਥੇ ਯਾਤਰਾ ਜਿਹੜੀ ਆ ਉਹ ਕੁਝ ਸਮੇਂ ਲਈ ਰੋਕ ਦਿੱਤੀ ਗਈ ਆ। ਗਲੇਸ਼ੀਅਰ ਗਿਰ ਰਿਹਾ ਉੱਥੇ। ਥੋੜ੍ਹੇ ਦਿਨ ਪਹਿਲਾਂ ਵੀ ਗਲੇਸ਼ੀਅਰ ਡਿੱਗਾ ਸੀ, ਉਦੋਂ ਵੀ ਸੰਗਤਾਂ ਥੱਲੇ ਦੱਬੀਆਂ ਗਈਆਂ ਸੀਗੀਆਂ, ਕਿਉਂਕਿ ਬਰਫ਼ ਬਹੁਤ ਜ਼ਿਆਦਾ ਹੈ ਤੇ ਬਰਫ਼ ਹੁਣ ਵੀ ਪੈ ਰਹੀ ਆ। ਜੂਨ ਦੇ ਮਹੀਨੇ 'ਚ ਕਦੀ ਪਹਿਲਾਂ ਬਰਫ਼ ਨਹੀਂ ਪਈ ਤੇ ਉੱਥੇ ਹੁਣ ਵੀ ਬਰਫ਼ ਜਿਹੜੀ ਆ ਲਗਾਤਾਰ ਆ, ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ, ਬਰਫ਼ ਜਿਹੜੀ ਆ ਉਹ ਹਜੇ ਵੀ ਪੈ ਰਹੀ ਆ। ਲਗਾਤਾਰ ਬਰਫ਼ ਪੈਣ ਕਰਕੇ ਗਲੇਸ਼ੀਅਰ ਡਿੱਗ ਜਾਂਦੇ ਆ ਤੇ ਰਸਤਾ ਜਿਹੜਾ ਉਹ ਵੀ ਬਹੁਤ ਨਾਜ਼ੁਕ ਆ, ਬਹੁਤ ਖਤਰਨਾਕ ਰਸਤਾ ਹੈ ਇੱਥੋਂ ਦਾ ਹੇਮਕੁੰਟ ਸਾਹਿਬ ਜਾਣ ਦਾ। ਇਸ ਕਰਕੇ ਸਾਰੇ ਜਿਹੜੇ ਨੇ ਉਹ ਆਪਣਾ ਜ਼ਰੂਰ ਧਿਆਨ ਰੱਖਣ ਤੇ ਇਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।